ਦੇ ਮਹੀਨੇ ਦੀ Teej ਦਾ ਤਿਉਹਾਰ ਤੁਸੀਂ ਮਨਾਉਣ ਇੱਥੇ ਪਹੁੰਚੇ ਹੋ। ਅੱਜ ਤੁਸੀਂ ਵੀ ਬੋਲੀਆਂ ਪਾਉਂਦੇ ਦੇਖੇ ਗਏ।
ਅੱਜ ਦੇ ਬੋਲੀਆਂ ਮੈਨੂੰ ਪਵਾਤੀਆਂ, ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ, ਕਿਉਂਕਿ ਭਾਵੇਂ ਕੋਈ ਜਿੱਥੇ ਮਰਜ਼ੀ ਪਹੁੰਚ ਜਾਵੇ, ਜਿਹੜੀ ਸਾਡੀ ਰੂਹ ਦੀ ਖੁਰਾਕ ਆ, ਸਾਡਾ ਸੱਭਿਆਚਾਰ, ਸਾਡੀਆਂ ਬੋਲੀਆਂ, ਸਾਡਾ ਕਲਚਰ, ਉਹ ਉਸੇ ਤਰੀਕੇ ਨਾਲ ਬਰਕਰਾਰ ਰਹਿੰਦਾ ਹੈਗਾ। ਸੋ ਮੈਂ ਕ੍ਰੀਏਟਿਵ ਕਲੱਬ ludhiana ਖਾਸ ਤੌਰ ਤੇ ਉਹਨਾਂ ਦਾ ਧੰਨਵਾਦ ਕਰਦੀ ਹਾਂ, ਉਹਨਾਂ ਦੇ ਮੈਂਬਰ ਸਾਹਿਬਾਨਾਂ ਦਾ, ਜਿਨ੍ਹਾਂ ਨੇ ਅੱਜ ਇੰਨਾ ਸੋਹਣਾ ਪ੍ਰੋਗਰਾਮ ਇੱਥੇ ਆਰਗੇਨਾਈਜ਼ ਕੀਤਾ ਔਰ ਬਿਲਕੁਲ ਇੱਕ ਉਸ ਅਲੋਪ ਹੁੰਦੇ ਹੋਏ ਪੰਜਾਬ ਦੇ ਵਿਰਸੇ ਦੀ ਤਸਵੀਰ, ਪੰਜਾਬ ਦੇ ਸੱਭਿਆਚਾਰ ਦੀ ਤਸਵੀਰ, ਉਸ ਝਲਕ ਨੂੰ ਅੱਜ ਇੱਥੇ ਸਾਂਭ ਕੇ ਰੱਖਿਆ ਹੋਇਆ ਸੀ ਇਸ ਪ੍ਰੋਗਰਾਮ ਦੇ ਵਿੱਚ। ਸੋ ਮੈਂ ਬਹੁਤ ਧੰਨਵਾਦੀ ਹਾਂ ਕਿਉਂਕਿ ਮੈਨੂੰ ਬਹੁਤ ਖੁਸ਼ੀ ਹੋਈ ਹੈ। Thank you.
Doctor ਸਾਹਿਬ, ਇੱਕ ਗੱਲ ਹੋਰ ਦੇਖਣ ਨੂੰ ਮਿਲੀ ਸੀਗੀ ਕਿ ਲਗਾਤਾਰ ਪੰਜਾਬ ਸਰਕਾਰ ਵੀ ਉਪਰਾਲੇ ਕਰਦੀ ਹੈ ਪੰਜਾਬੀ ਸੱਭਿਆਚਾਰ ਨੂੰ ਬਚਾਉਣ ਵਾਸਤੇ, ਹਰ ਇਸ ਤਰ੍ਹਾਂ ਦੇ ਕਲੱਬ ਹੋਰ ਅੱਗੇ ਆਉਣਗੇ ਤੇ ਤੁਹਾਨੂੰ ਕੀ ਲੱਗ ਰਿਹਾ?
ਬਿਲਕੁਲ, ਕਈ ਜਿਹੜੀਆਂ ਪਿੱਪਲਾਂ ਥੱਲੇ, ਬੋਹੜ ਥੱਲੇ ਤੀਆਂ ਲੱਗਦੀਆਂ ਨੇ, ਜੇ ਸ਼ਹਿਰਾਂ ਦੇ ਵਿੱਚ ਕਿਤੇ ਨਾ ਕਿਤੇ ਉਹ ਨਹੀਂ ਉਸ ਤਰੀਕੇ ਦੀਆਂ ਥਾਵਾਂ ਹੈਗੀਆਂ ਤਾਂ ਇੰਡੋਰ ਤੀਆਂ ਜਿਹੜੀਆਂ ਨੇ, ਜਿਵੇਂ ਇੱਥੇ ਕਲੱਬ ਦੇ ਵਿੱਚ ਆ, ਤਾਂ ਮੈਂ ਕਹੂੰਗੀ ਕਿ ਸਰਕਾਰ ਦਾ ਤਾਂ ਹਮੇਸ਼ਾ ਹੀ ਇੱਕ ਇਨੀਸ਼ੀਏਟਿਵ ਰਿਹਾ ਕਿ ਅਸੀਂ ਪੰਜਾਬ ਦੇ ਵਿਰਸੇ ਨੂੰ, ਚਾਹੇ ਉਹ ਸਾਡੀਆਂ ਖੇਡਾਂ ਅਲੋਪ ਹੋ ਰਹੀਆਂ ਨੇ, ਉਹਨੂੰ ਅਸੀਂ ਸੰਭਾਲ ਕੇ ਰੱਖੀਏ। ਸੋ ਮਤਲਬ ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਅੱਜ ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦਾ ਮੌਕਾ ਦਿੱਤਾ ਔਰ ਪੰਜਾਬ ਦੇ ਸੱਭਿਆਚਾਰ ਦੀ ਇੱਕ ਝਲਕ ਜਿਹੜੀ ਦੇਖਣ ਨੂੰ ਮਿਲੀ। Thank you so much.
ਜੀ ਡਾਕਟਰ ਸਾਹਿਬ, ਜਾਂਦੇ ਜਾਂਦੇ ਇੱਕ ਛੋਟਾ ਜਿਹਾ ਕੁਐਸਚਨ ਹੈ, ਜਿਸ ਤਰ੍ਹਾਂ ਕਿ ਫੋਗਾਟ ਜੀ ਨੂੰ
ਸਾਡੇ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਆਪਣੇ ਪੰਜਾਬ ਨੂੰ, ਆਪਣੇ ਵਿਰਸੇ ਨੂੰ, ਆਪਣੇ ਰਿਵਾਜ ਨੂੰ, ਆਪਣੀ ਰੀਤਾਂ ਨੂੰ ਸੰਭਾਲ ਕੇ ਰੱਖੀਏ।
ਜੀ, ਫੋਗਾਟ ਨੂੰ ਲਗਾਤਾਰ ਸਪੋਰਟ ਕਰਦੇ ਹੋਏ ਦੇਖੇ ਜਾ ਰਹੇ ਨੇ, ਹਰ ਅੱਖਾਂ ਜਿਹੜੀਆਂ ਹੈਗੀਆਂ ਨੇ ਸਪੋਰਟ ਕਰ ਰਹੀਆਂ ਨੇ। ਜਿਹੜੇ ਓਲੰਪਿਕ ਜਿਹੜੇ ਹਾਰੇ ਗਏ ਸੀ ਓਲੰਪਿਕ ਦੇ ਵਿੱਚ ਫੋਗਾਟ ਜਿਹੜੇ।
ਨਹੀਂ ਦੇਖੋ, ਉਹ ਤਾਂ ਬਿਲਕੁਲ ਸਾਡੀ ਹਮਦਰਦੀ ਉਹਨਾਂ ਦੇ ਨਾਲ ਆ।
ਕਿਹਨਾਂ ਨਾਲ?
ਜਿਨੀ ਫੋਗਟ ਜਿਨ੍ਹਾਂ ਦੀ ਤੁਸੀਂ ਗੱਲ ਕਰ ਰਹੀ ਹੈ, ਸਾਡੇ ਜਿਹੜੇ ਸੀਗੇ ਪਲੇਅਰ, ਔਰ ਕਿਤੇ ਨਾ ਕਿਤੇ ਸਾਰਿਆਂ ਨੂੰ ਦੁੱਖ ਮਹਿਸੂਸ ਹੋਇਆ। ਆਫ ਕੋਰਸ ਮੈਂ ਵੀ ਉਹਨਾਂ ਦੇ ਵਿੱਚੋਂ ਹਾਂ ਨਾ, ਕਿਉਂਕਿ ਮੈਨੂੰ ਸੁਣਨ ਨੂੰ ਮਿਲਿਆ ਸੀਗਾ ਕਿ 24 ਸਾਲਾਂ ਦੀ ਮਿਹਨਤ ਸੀਗੀ। ਸੋ 24 ਸਾਲਾਂ ਦੀ ਮਿਹਨਤ ਕੋਈ ਥੋੜੀ ਨਹੀਂ ਹੁੰਦੀ। ਬਾਕੀ ਗੋਡ ਬਲੈਸ।
ਤੇ ਤੁਸੀਂ ਵੀ ਪੰਜਾਬ ਸਰਕਾਰ ਵੀ ਸਪੋਰਟ ਕਰ ਰਹੀ ਹੈ ਇਸ ਸਮੇਂ ਜੀ ਉਹਨਾਂ ਨੂੰ ਔਰ
ਬਿਲਕੁਲ ਬਿਲਕੁਲ, ਅਸੀਂ ਦੇਖੋ ਜਿਸ ਕਿਸੇ ਨਾਲ ਵੀ ਕਿਤੇ ਵੀ ਕੋਈ ਲਾਈਕ ਲੱਗਦਾ ਕਿ ਕਿਤੇ ਧੱਕਾ ਹੋਇਆ, ਵਿਤਕਰਾ ਹੋਇਆ ਜਾਂ ਫਿਰ ਮਿਹਨਤ ਜਿਹੜੀ ਕੀਤੀ ਹੋਵੇ ਜੇ ਉਹਦਾ ਨਹੀਂ ਫਲ ਮਿਲਿਆ, ਤਾਂ ਆਫ ਕੋਰਸ ਅਸੀਂ ਨਾਲ ਆ, ਦਿਲੋਂ ਨਾਲ।
Bansal, Director of Creative Ladies Club. ਅੱਜ ਸਾਡੇ ਕਲੱਬ ਵਿੱਚ Teej ਦਾ ਤਿਉਹਾਰ ਮਨਾਇਆ ਗਿਆ, ਜੋ ਕਿ ਸਾਰੇ ਮਨਾਉਂਦੇ ਨੇ, ਪੰਜਾਬੀ ਤਿਉਹਾਰ ਹੈ ਬਹੁਤ ਸੋਹਣਾ। ਤੋ ਇਸ ਦੇ ਵਿੱਚ ਸਟਾਰਟਿੰਗ ਤੋਂ ਸਾਡੇ ਨਾਲ ਜੁੜੇ ਨੇ ਇੱਕ ਡਾਕਟਰ ਟਾਕ ਹੋਈ ਹੈ SPS hospital Apollo ਤੋਂ, ਡਾਕਟਰ ਸ਼ਿਫਾਲੀ ਜੀ ਤੇ ਦੂਸਰੇ ਸਾਡੇ ਚੀਫ ਗੈਸਟ ਆਏ ਸੀਗੇ ਬਰਜਿੰਦਰ ਕੌਰ, ਬਠਿੰਡੇ ਦੀ ਸੀਟ ਤੋਂ ਉਹ ਕੈਬਨਿਟ ਦੀ ਸੀਟ ਤੇ ਖੜੇ ਹੋਣਾ ਹੈ, ਤਾਂ ਉਹਨਾਂ ਨੇ ਬਹੁਤ ਅੱਛਾ ਇੰਜੋਏ ਕੀਤਾ ਸਾਡੇ ਨਾਲ, ਬੜੇ ਖੁਸ਼ ਹੋਏ ਕਿ ਪੰਜਾਬੀ ਕਲਚਰ ਮਿਲਿਆ ਮੈਨੂੰ ਇੱਥੇ ਦੇਖਣ ਨੂੰ। ਕਹਿੰਦੇ ਬਹੁਤ ਵਧੀਆ ਇਸ ਕਲੱਬ ਨੇ ਅੱਜ ਸੈਲੀਬ੍ਰੇਸ਼ਨ ਕੀਤੀ ਹੈ, ਇੱਕ ਵੀਰੇ ਦਾ ਵਿਆਹ ਰਚਾਇਆ ਗਿਆ ਹੈ, ਪੂਰਾ ਪ੍ਰੋਪਰ ਪੰਜਾਬੀ ਰਸਮਾਂ ਰਿਵਾਜਾਂ ਨਾਲ ਸਾਰਾ ਇਹ ਪ੍ਰੋਗਰਾਮ ਕੀਤਾ ਗਿਆ। ਉਸ ਤੋਂ ਬਾਅਦ ਸਾਡੇ ਇੱਕ ਮਨਦੀਪ ਕੌਰ ਜੀ ਆਏ ਹੋਏ ਨੇ, ਇਹਨਾਂ ਨੇ ਸਾਡੇ ਕਲੱਬ ਨੂੰ 100 ਪੌਦੇ ਦਿੱਤੇ ਨੇ ਜੋ ਮੈਂਬਰਾਂ ਵਿੱਚ ਡਿਸਟਰੀਬਿਊਟ ਹੋਏ ਨੇ। ਇੰਡੀਪੈਂਡੈਂਸ ਡੇ ਨੂੰ ਮੁੱਖ ਰੱਖਦੇ ਹੋਏ ਅਸੀਂ ਬਲੂਨ ਨਾ ਲਗਾਉਂਦੇ ਹੋਏ ਅਸੀਂ ਮੈਂਬਰਾਂ ਨੂੰ ਪੌਦੇ ਪ੍ਰੋਵਾਈਡ ਕੀਤੇ ਨੇ ਕਿ ਉਹਨਾਂ ਨੂੰ ਪਾਲਣਾ ਵੀ ਹੈ ਔਰ ਉਹਨਾਂ ਦੀ ਕੇਅਰ ਵੀ ਕਰਨੀ ਹੈ। ਇਸ ਤੋਂ ਇਲਾਵਾ ਮੈਂਬਰ ਬਹੁਤ ਖੁਸ਼ ਨੇ, ਘਰ ਜਾਣ ਦਾ ਨਾਮ ਨਹੀਂ ਲੈ ਰਹੇ, ਇਸ ਤੋਂ ਬੜਾ ਇੰਜੋਏ ਕੀਤਾ। ਹੁਣ ਸਾਰੇ ਖਾਣਾ ਖਾ ਰਹੇ ਨੇ, ਸਭ ਨੂੰ ਬਹੁਤ ਅੱਛਾ ਲੱਗਿਆ। Thank you.